ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਕਵਿਤਾ ਦਾ ਨਾਮ ਹੈ ਰਿਸ਼ਵਤ। ਰਿਸ਼ਵਤ ਦੇ ਤੇ ਕੰਮ ਕਰਾ, ਨਹੀਂ ਦੇਂਦਾ ਤੇ ਅੱਗੇ ਜਾ। ਰਿਸ਼ਵਤ ਦੇ ਤੇ ਕੰਮ ਕਰਾ, ਨਹੀਂ ਦੇਂਦਾ ਤੇ ਅੱਗੇ ਜਾ। ਇਹ ਰਿਸ਼ਵਤ ਕੋਈ ਅੱਜ ਦੀ ਨਹੀਂ, ਆਜ਼ਾਦੀ ਤੋਂ ਪਹਿਲਾਂ ਵੀ ਸੀ। ਇਸ ਬਾਝੋਂ ਨਹੀਂ ਕੋਈ ਗੁਜ਼ਾਰਾ, ਇਸ ਬਾਝੋਂ ਕੋਈ ਨਹੀਂ ਗੁਜ਼ਾਰਾ, ਮਹਿੰਗਾਈ ਦਾ ਇਹੀ ਸਹਾਰਾ। ਤੂੰ ਮਹਿੰਗਾਈ ਰੋਕ ਨਹੀਂ ਸਕਦਾ, ਸਾਨੂੰ ਕੋਈ ਟੋਕ ਨਹੀਂ ਸਕਦਾ। ਤੂੰ ਮਹਿੰਗਾਈ ਰੋਕ ਨਹੀਂ ਸਕਦਾ, ਸਾਨੂੰ ਕੋਈ ਟੋਕ ਨਹੀਂ ਸਕਦਾ। ਰਿਸ਼ਵਤ ਲੈ ਤੇ ਰਿਸ਼ਵਤ ਦੇ, ਰਿਸ਼ਵਤ ਲੈ ਤੇ ਰਿਸ਼ਵਤ ਦੇ, ਰਲ ਮਿਲ ਸਿਰ ਵਿੱਚ ਪਾਈਏ ਖੇਹ, ਰਲ ਮਿਲ ਸਿਰ ਵਿੱਚ ਪਾਈਏ ਖੇਹ। ਇਸ ਦਾ ਕੋਈ ਬਦਲ ਨਹੀਂ ਏ, ਇਸ ਬਾਝੋਂ ਕੋਈ ਹੱਲ ਨਹੀਂ ਏ। ਇਸ ਦਾ ਕੋਈ ਬਦਲ ਨਹੀਂ ਏ, ਇਸ ਬਾਝੋਂ ਕੋਈ ਹੱਲ ਨਹੀਂ ਏ। ਅੱਗੇ ਹੈ, ਐਵੇਂ ਹਾਕਮ ਰੌਲਾ ਪਾਉਂਦੇ, ਐਵੇਂ ਹਾਕਮ ਰੌਲਾ ਪਾਉਂਦੇ, ਐਵੇਂ ਸਿਆਣੇ ਲਾਰਾ ਲਾਂਦੇ, ਐਵੇਂ ਸਿਆਣੇ ਲਾਰਾ ਲਾਂਦੇ। ਰਿਸ਼ਵਤ ਲੈਣੀ ਪਾਪ ਹੈ ਭਾਈਓ, ਰਿਸ਼ਵਤ ਲੈਣੀ ਪਾਪ ਹੈ ਭਾਈਓ। ਰਿਸ਼ਵਤ ਬੜਾ ਸੰਤਾਪ ਹੈ ਭਾਈਓ, ਰਿਸ਼ਵਤ ਬੜਾ ਸੰਤਾਪ ਹੈ ਭਾਈਓ। ਇਸ ਤੋਂ ਬਚ ਕੇ ਜੀਵਨ ਜੀਓ, ਇਸ ਤੋਂ ਬਚ ਕੇ ਜੀਵਨ ਜੀਓ। ਹੱਕ ਹਲਾਲ ਦੀ ਖਾਓ ਤੇ ਪੀਓ, ਹੱਕ ਹਲਾਲ ਦੀ ਖਾਓ ਤੇ ਪੀਓ। ਰਿਸ਼ਵਤ ਦੇ ਉੱਪਰ ਹੈ ਜੀ ਇਹ ਕਵਿਤਾ। ਰਿਸ਼ਵਤ ਲੈਣੀ ਤੇ ਦੇਣੀ ਦੋਨੋਂ ਪਾਪ ਹੈ, ਲੇਕਿਨ ਇਹ ਜੋ ਲਿਖੀ ਹੋਈ ਕਵਿਤਾ ਹੈ, ਇਹ ਨਾਨਾ ਜੀ ਨੇ ਬੜੇ ਧਿਆਨ ਨਾਲ ਸੋਚ ਕੇ ਕੁਛ ਲਿਖਿਆ ਹੋਏਗਾ। ਅੱਗੇ ਦੇਖੋ, ਉਹਨਾਂ ਨੇ ਫਿਰ ਇਹ ਵੀ ਲਿਖ ਦਿੱਤਾ ਕਿ ਐਵੇਂ ਹਾਕਮ ਰੌਲਾ ਪਾਉਂਦੇ, ਐਵੇਂ ਸਿਆਣੇ ਲਾਰਾ ਲਾਂਦੇ, ਰਿਸ਼ਵਤ ਲੈਣੀ ਪਾਪ ਹੈ ਭਾਈਓ, ਰਿਸ਼ਵਤ ਬੜਾ ਸੰਤਾਪ ਹੈ ਭਾਈਓ। ਇਸ ਤੋਂ ਬਚ ਕੇ ਜੀਵਨ ਜੀਓ, ਹੱਕ ਹਲਾਲ ਦੀ ਖਾਓ ਤੇ ਪੀਓ। ਇੱਕ ਵਾਰੀ ਤੇ ਬੰਦਾ ਰਿਸ਼ਵਤ ਲੈ ਲੈਂਦਾ ਹੈ, ਲੇਕਿਨ ਉਹਦਾ ਜਿਹੜਾ ਨਤੀਜਾ ਹੈ ਨਾ, ਉਹ ਲਾਸਟ 'ਚ ਨਿਕਲਦਾ ਹੈ। ਪਹਿਲਾਂ ਤਾਂ ਆਪਾਂ ਪਾਪ ਕਰੀ ਜਾਂਦੇ ਹਾਂ, ਰਿਸ਼ਵਤ ਲਈ ਜਾਂਦੇ ਹਾਂ, ਸਭ ਕੁਛ ਕਰਦੇ ਹਾਂ, ਲੇਕਿਨ ਇਹਦਾ ਨਤੀਜਾ ਜਿਹੜਾ ਬੜਾ ਮਾੜਾ ਹੁੰਦਾ ਹੈ। ਇਸ ਵਕਤ ਰਿਸ਼ਵਤ ਨਹੀਂ ਲੈਣੀ ਚਾਹੀਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਉਂਦੀ ਹੈ ਤੇ ਅੱਗੇ ਜ਼ਰੂਰ ਸ਼ੇਅਰ ਕਰਨਾ ਜੀ, ਔਰ ਕਮੈਂਟ ਬਾਕਸ 'ਚ ਦੱਸਣਾ ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।